ਦੇ ਵਿੱਚ ਉਹਦੇ ਬੋਟ ਦੇ ਖੰਭ ਨਿਕਲਦੇ ਨੇ, ਉਹ ਦੂਜੇ ਪੰਛੀਆਂ ਵਾਂਗੂ ਉਡਾਰੀ ਮਾਰਨਾ ਚਾਹੁੰਦਾ ਹੁੰਦਾ। ਇੱਕ ਟਾਹਣੀ ਤੋਂ ਦੂਜੀ ਤੇ, ਦੂਜੀ ਤੋਂ ਤੀਜੀ ਤੇ, ਤੀਜੀ ਤੋਂ ਚੌਥੀ ਤੇ। ਇਹੀ ਇਨਸਾਨੀ ਸੁਭਾਅ ਹੈ, ਫਿਤਰਤ ਹੈ ਇਨਸਾਨ ਦੀ। ਜਦੋਂ ਕੋਈ ਗੱਭਰੂ ਸਤਾਰ੍ਹਵੇਂ ਅਠਾਰ੍ਹਵੇਂ ਸਾਲ 'ਚ ਪੈਰ ਧਰਦਾ, ਉਦੋਂ ਉਹਦਾ ਜੀ ਅੰਦਰ ਨਹੀਂ ਲੱਗਦਾ ਹੁੰਦਾ, ਉਹ ਦਰਾਂ 'ਚ ਆ ਕੇ ਖੜ੍ਹਦਾ ਹੁੰਦਾ। ਉੱਥੋਂ ਦੀ ਕੌਣ ਆਉਂਦਾ, ਕੌਣ ਜਾਂਦਾ, ਕੌਣ ਲੰਘਦਾ, ਕੌਣ ਖੜ੍ਹਦਾ, ਇਸ ਗੱਲ ਤਾਂ ਸ਼ਾਇਦ ਉਹਨੂੰ ਕੋਈ ਬਹੁਤਾ ਮਤਲਬ ਨਹੀਂ ਹੁੰਦਾ, ਪਰ ਜੀ ਨਹੀਂ ਅੰਦਰ ਲੱਗਦਾ ਹੁੰਦਾ। ਇਵੇਂ ਜਿਵੇਂ ਇੱਕ ਗੱਭਰੂ ਨੂੰ ਕਈ ਦਿਨ ਆਪਣੇ ਦਰਾਂ ਮੂਹਰੇ ਖੜ੍ਹੇ ਜਦੋਂ ਉਹਦੇ ਹਾਣ ਦਿਆਂ ਨੇ ਦੇਖ ਲਿਆ, ਉਹ ਸਮਝ ਗਏ ਵੀ ਹੁਣ ਤਾਂ ਪੰਛੀ ਉਡਾਰੀ ਮਾਰਨ ਜੋਗਾ ਹੋ ਗਿਆ, ਇਸ਼ਾਰਾ ਭਾਲਦਾ ਹੈ। ਫਿਰ ਕੀ ਹੈ, ਪਤਾ ਨਹੀਂ ਜਾਂਦੇ ਹੋਏ ਉਹਦੇ ਕੰਨ 'ਚ ਕੀ ਫੂਕ ਮਾਰ ਗਏ, ਕੀ ਸ਼ਹਿਰ ਦੀਆਂ ਤਾਰੀਫਾਂ ਕਰਕੇ। ਹੁਣ ਤਾਂ ਗੱਭਰੂ ਸ਼ਹਿਰ ਦੇਖਣ ਵਾਸਤੇ ਉਤਾਵਲਾ ਹੋ ਗਿਆ। ਬੜੇ ਬਹਾਨੇ ਬਣਾਉਂਦਾ, ਬੜੀਆਂ ਸਕੀਮਾਂ ਘੜਦਾ, ਪਰ ਕੋਈ ਸਕੀਮ ਸਿਰੇ ਨਾ ਚੜ੍ਹੀ। ਘਰਦਿਆਂ ਨੇ ਸ਼ਹਿਰ ਜਾਣ ਹੀ ਨਾ ਦਿੱਤਾ। ਇੱਕ ਦਿਨ ਗੱਭਰੂ ਨੇ ਦੇਖਿਆ, ਅੱਜ ਬਾਈ ਜੀ ਘਰ ਨਹੀਂ ਹੈਗੇ, ਇਕੱਲੀ ਭਰਜਾਈ ਹੈ। ਭਰਜਾਈ ਦੇ ਗਲ ਪੈ ਗਿਆ। ਕੀ ਕਹਿੰਦਾ? ਪੈਸੇ ਕੱਢ, ਮੈਂ ਸ਼ਹਿਰੋਂ ਸੌਦਾ ਪੱਤਾ ਲੈ ਕੇ ਆਵਾਂ। ਭਰਜਾਈ ਆਂਹਦੀ, ਇਹ ਕੰਮ ਤੇਰੇ ਬਾਈ ਦਾ ਹੈ, ਅੱਗੇ ਵੀ ਉਹੀ ਲੈ ਕੇ ਆਉਂਦਾ ਹੁੰਦਾ, ਹੁਣ ਵੀ ਉਹੀ ਲਿਆਊਗਾ। ਤੂੰ ਖੇਤ ਵੱਲ ਚੱਕਰ ਮਾਰਿਆ, ਉੱਥੇ ਮੁੰਡੇ ਕੌਡੀ ਕੁੱਡੀ ਖੇਡਦੇ ਹੋਣਗੇ, ਜਾ ਕੇ ਤੂੰ ਵੀ ਖੇਡ ਆ। ਇੰਨੀ ਗੱਲ ਸੁਣ ਕੇ ਭਰਜਾਈ ਨਾਲ ਗੁੱਸੇ ਹੋ ਗਿਆ। ਕਹਿੰਦਾ, ਲੈ ਕੌਡੀ ਖੇਡ ਆ, ਕੌਡੀ ਖੇਡ ਆ, ਤੂੰ ਤਾਂ ਮੈਨੂੰ ਗੱਭਰੂ ਹੀ ਨਹੀਂ ਹੋਣ ਦਿੰਦੀ। ਉਹ ਕਹਿੰਦੀ, ਫਿੱਟੇ ਮੂੰਹ, ਮੈਂ ਤੇਰੇ ਗੱਭਰੂ ਹੋਣ 'ਚ ਕੀ ਬ੍ਰੇਕਾਂ ਲਾਈਆਂ ਹੋਈਆਂ ਨੇ, ਕੌਣ ਕਿਸੇ ਨੂੰ ਰੋਕਦਾ, ਕੌਣ ਰੋਕ ਸਕਦਾ, ਹੋਈ ਜਾ ਗੱਭਰੂ। ਅੱਗੋਂ ਕਹਿੰਦਾ, ਨਹੀਂ, ਮੇਰਾ ਮਤਲਬ ਤਾਂ ਇਹ ਹੈ, ਜੇ ਤੂੰ ਮੈਨੂੰ ਕੋਈ ਚੱਜ ਦਾ ਕੰਮ ਕਹੇ ਉਹ ਮੈਂ ਕਰਕੇ ਵਿਖਾਵਾਂ, ਜੇ ਕੋਈ ਜ਼ਿੰਮੇਵਾਰੀ ਸੌਂਪੇ ਉਹ ਭੁਗਤਾ ਕੇ ਦਿਖਾਵਾਂ। ਤਾਂ ਹੀ ਲੋਕ ਆਪਸ 'ਚ ਗੱਲਾਂ ਕਰਨਗੇ ਵੀ ਉਹਨਾਂ ਦਾ ਮੁੰਡਾ ਗੱਭਰੂ ਹੋ ਗਿਆ, ਹੈਂ, ਉਹਨਾਂ ਦਾ ਮੁੰਡਾ ਜਵਾਨ ਹੋ ਗਿਆ, ਉਹਨਾਂ ਦਾ ਮੁੰਡਾ ਜ਼ਿੰਮੇਵਾਰ ਹੋ ਗਿਆ, ਉਹਨਾਂ ਦਾ ਮੁੰਡਾ ਸਮਝਦਾਰ ਹੋ ਗਿਆ, ਉਹਨਾਂ ਦਾ ਮੁੰਡਾ ਹੋ ਗਿਆ। ਸਾਰੇ ਸਮਝ ਗਏ, ਤੂੰ ਨਹੀਂ ਸਮਝੀ। ਮੰਗਣ ਤੇ ਵਿਆਹੁਣ ਦੇ ਕਾਬਲ ਹੋ ਗਿਆ, ਅਕਲ ਨਹੀਂ ਹੈ। ਸਵੇਰੇ ਉੱਠ ਕੇ ਕਹਿੰਦੀ ਹੈ, ਜਾਂ ਖੇਤ ਵੱਲ ਚੱਕਰ ਮਾਰਿਆ ਜਾਂ ਕੌਡੀ ਖੇਡਿਆ, ਇਹ ਵੀ ਕੋਈ ਕੰਮਾਂ ਚੋਂ ਕੰਮ ਹੈ। ਉਹ ਕਹਿੰਦੀ, ਮੈਂ ਤਾਂ ਤੈਨੂੰ ਤਾਂ ਰੋਕਦੀ ਹਾਂ, ਤੂੰ ਸ਼ਹਿਰ ਕਦੇ ਇਕੱਲਾ ਗਿਆ ਨਹੀਂ, ਸ਼ਹਿਰ 'ਚ ਬੜਾ ਭੀੜ ਭੜੱਕਾ ਹੁੰਦਾ, ਥਾਂ ਥਾਂ ਜੇਬ ਕਤਰੇ ਤੁਰੇ ਫਿਰਦੇ ਨੇ, ਕਿਤੇ ਜੇਬ ਕਟਾ ਕੇ ਬਹਿ ਜਾਏਗਾ, ਆਪ ਔਟਲ ਜਾਵੇਂਗਾ, ਪੈਸੇ ਗਵਾਚ ਜਾਣਗੇ। ਜੇ ਤੈਂ ਸ਼ਹਿਰ ਜਾਣਾ ਹੀ ਹੈ ਤਾਂ ਕਿਸੇ ਦਿਨ ਆਪਣੇ ਬਾਈ ਜੀ ਨਾਲ ਜਾਈਂ। ਬਾਈ ਜੀ ਨਾਲ ਸ਼ਹਿਰ ਉਹ ਨਹੀਂ ਜਾਣਾ ਚਾਹੁੰਦਾ।
ਕਿਉਂ?
ਕਿਉਂਕਿ ਉਹਦੇ ਹਾਣ ਦਿਆਂ ਨੇ ਉਹਨੂੰ ਕੰਨ 'ਚ ਦੱਸਿਆ ਹੋਇਆ ਵੀ ਸ਼ਹਿਰ ਸ਼ਹਿਰ ਇਕੱਲੇ ਹੀ ਜਾਈਦਾ, ਉੱਥੇ ਬੜੀਆਂ ਵੰਨ ਸੁਵੰਨੀਆਂ ਚੀਜ਼ਾਂ ਦੇਖਣ ਦੇਖਣ ਨੂੰ ਮਿਲਦੀਆਂ ਹੁੰਦੀਆਂ ਨੇ। ਬਾਜ਼ਾਰ 'ਚ ਵੜੋ ਤਾਂ ਕੌਣ ਮਿਲਦਾ ਹੁੰਦਾ, ਕਾਲਜ ਮੂਹਰੇ ਖੜੋ ਤਾਂ ਕੌਣ ਮਿਲਦਾ ਹੁੰਦਾ, ਕਿਸੇ ਮੋੜ 'ਤੇ ਖੜ੍ਹ ਜਾਓ ਤਾਂ ਕੌਣ ਟੱਕਰਦਾ ਹੁੰਦਾ, ਭੁੱਲ ਭੁਲੇਖੇ ਥਾਣੇ ਮੂਹਰੇ ਜਾ ਖੜੋ ਫਿਰ ਕੀ ਮਿਲਦਾ ਹੁੰਦਾ ਹੈ, ਸਾਰਾ ਕੁਝ ਦੱਸਿਆ ਹੋਇਆ। ਲਓ ਜੀ, ਜਦੋਂ ਨਾ ਹੀ ਹਟਿਆ ਪੈਸੇ ਮੰਗਣ ਤੋਂ, ਭਰਜਾਈ ਨੂੰ ਆ ਗਿਆ ਗੁੱਸਾ। ਉਹਨੇ ਕੱਢ ਕੇ ਸੌ ਰੁਪਈਆ ਮੂੰਹ 'ਤੇ ਮਾਰਿਆ, ਕਹਿੰਦੀ ਜਾ ਚਲੇ ਜਾ। ਲੈ ਕੇ ਸੌ ਰੁਪਈਆ ਚਾਈਂ ਚਾਈਂ ਸ਼ਹਿਰ ਨੂੰ ਉੱਠ ਗਿਆ। ਆਥਣ ਵੇਲੇ ਨਿਆਈ ਵਾਲੇ ਖੇਤ ਚੋਂ ਭਰਜਾਈ ਸਾਗ ਤੋੜਨ ਵਾਸਤੇ ਗਈ। ਸਾਗ ਤੋੜਦੀ ਤੀ ਉਹਦੀ ਨਿਗਾਹ ਲਿੰਕ ਰੋਡ ਵੱਲ ਜਾ ਪਈ, ਤਾਂ ਦੂਰੋਂ ਇਕੱਲਾ ਹੀ ਤੁਰਿਆ ਆਉਂਦਾ ਦੇਖ ਕੇ ਪਛਾਣ ਗਈ ਬਈ ਹੈ ਤਾਂ ਸਾਡਾ ਹੀ ਭੌਂਦੂ, ਪਰ ਇਹ ਤੁਰਿਆ ਕਿਉਂ ਆਉਂਦਾ? ਘਰੋਂ ਤਾਂ ਪੈਸੇ ਲੈ ਕੇ ਗਿਆ ਸੀ। ਅੱਜ ਕੱਲ੍ਹ ਜਿਹਦੀ ਜੇਬ 'ਚ ਪੈਸੇ ਨੇ ਉਹ ਤੁਰਦਾ ਕਿੱਥੇ ਹੈ? ਗੱਡੀ, ਮੋਟਰ, ਟਾਂਗਾ, ਰਿਕਸ਼ਾ, ਸੌ ਸਵਾਰੀਆਂ ਨੇ। ਅੱਜ ਕੱਲ੍ਹ ਤਾਂ ਪਿੰਡਾਂ 'ਚ ਦੇਸੀ ਮਰੂਤੇ ਬੜੇ ਚੱਲਦੇ ਨੇ, ਉਹ ਟੁਕ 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 ਹੈ। ਫਿਰ ਭਰਜਾਈ ਨੇ ਸੋਚਿਆ ਸ਼ਾਇਦ ਪਿੰਡ ਦੀ ਕੋਈ ਰੇਹੜੀ, ਕੋਈ ਗੱਡਾ, ਕੋਈ ਟਰਾਲੀ ਸ਼ਹਿਰ 'ਚ ਟੱਕਰ ਗਈ ਹੋਣੀ ਹੈ, ਸੌ ਰੁਪਏ ਦਾ ਸੌਦਾ ਖਰੀਦ ਕੇ ਉਹਦੇ ਵਿੱਚ ਰੱਖ ਦਿੱਤਾ ਹੋਊ, ਆਪ ਮੌਜ ਨਾਲ ਆਉਂਦਾ ਹੋਣਾ। ਪਰ ਦੋਸਤੋ, ਜ਼ਰਾ ਕੁ ਨੇੜੇ ਆਇਆ, ਲੜਕਿਆ ਜਿਹਾ ਮੂੰਹ ਦੇਖ ਕੇ ਭਰਜਾਈ ਸਮਝ ਗਈ, ਇਹ ਮੌਜ ਮੂਜ ਵਾਲੀ ਚਾਲ ਨਹੀਂ ਹੈ, ਜ਼ਰੂਰ ਕੋਈ ਭਾਣਾ ਵਰਤਿਆ ਹੋਇਆ, ਕਿਸੇ ਸ਼ਹਿਰੀ ਦਾ ਹੱਥ ਫਿਰ ਗਿਆ ਇਹਦੇ ਤੇ। ਗੁੱਸਾ ਗੁੱਸਾ ਭਰਜਾਈ ਨੂੰ ਵੀ ਬੜਾ ਸੀ, ਕਿਉਂਕਿ ਉਹਦੇ ਆਖੇ ਨਹੀਂ ਸੀ ਲੱਗਿਆ। ਉਹਨੇ ਸਾਕ ਸੂਕ ਵਿੱਚ ਹੀ ਛੱਡਿਆ, ਡੰਡੀ ਡੰਡੀ ਹੋ ਲਈ, ਉਹਦੇ ਆਉਣ ਤੋਂ ਪਹਿਲਾਂ ਘਰ ਜਾ ਪਹੁੰਚੀ। ਹੁਣ ਜਦੋਂ ਗੱਭਰੂ ਆਇਆ, ਨਾ ਉਹਨੂੰ ਬੈਠਣ ਦਿੱਤਾ, ਨਾ ਪਾਣੀ ਤਾਣੀ ਪੀਣ ਦਿੱਤਾ, ਮੁੜਕਾ ਤੱਕ ਨਹੀਂ ਪੂੰਝਣ ਦਿੱਤਾ। ਉਹ ਤੋਂ ਹਿਸਾਬ ਮੰਗਣ ਲੱਗ ਗਈ, ਕਹਿੰਦੀ ਤੂੰ ਸੌ ਰੁਪਇਆ ਲੈ ਕੇ ਗਿਆ ਸੀ, ਕਿਹੜੀ ਚੀਜ਼ ਕਿੱਥੋਂ ਕਿੰਨੇ ਦੀ ਆਈ ਹੈ, ਨਾਲੇ ਤਾਂ ਚੀਜ਼ ਦੇ ਦੇ, ਨਾਲੇ ਬਕਾਇਆ ਦੇ ਦੇ, ਮੈਂ ਤੇਰੇ ਬਾਈ ਜੀ ਨੂੰ ਹਿਸਾਬ ਦੇਣਾ। ਦੋਸਤੋ, ਭਰਜਾਈ ਸਿਆਣੀ ਹੈ, ਚਲਾਕ ਹੈ, ਚੁਸਤ ਹੈ, ਪੜ੍ਹੀ ਲਿਖੀ ਹੈ, ਉਹ ਸੌ ਰੁਪਈਏ ਦਾ ਹਿਸਾਬ ਮੰਗਦੀ ਹੈ। ਉਹ ਉਹ ਵਿਚਾਰਾ ਮੇਰੇ ਵਰਗਾ ਲੱਲੂ ਪ੍ਰਸਾਦ ਪਹਿਲੀ ਵਾਰੀ ਸ਼ਹਿਰ ਗਿਆ ਸੀ, ਉਹ ਖਿੱਚ ਧੂ ਕੇ ਹਿਸਾਬ ਪੂਰਾ ਕਰਦਾ। ਜ਼ਰਾ ਗੌਰ ਨਾਲ ਸੁਣਨਾ ਹੈ।
ਸ਼ਹਿਰ ਗਿਆ ਸੈਂ ਦਿਉਰਾ, ਸ਼ਹਿਰ ਗਿਆ ਸੈਂ ਦਿਉਰਾ, ਘਰ ਦਾ ਬਣ ਕੇ ਮੋਰੀ ਤੂੰ। ਸ਼ਹਿਰ ਗਿਆ ਸੈਂ ਦਿਉਰਾ, ਘਰ ਦਾ ਬਣ ਕੇ ਮੋਰੀ ਤੂੰ। ਸੌਦਾ ਪੱਤਾ ਲੈਣ ਲਈ ਅੱਜ ਮੱਲੋ ਚੋਰੀ ਤੂੰ। ਸੌਦਾ ਪੱਤਾ ਲੈਣ ਲਈ ਅੱਜ ਮੱਲੋ ਚੋਰੀ ਤੂੰ। ਸ਼ਹਿਰ ਗਿਆ ਸੈਂ ਦਿਉਰਾ, ਘਰ ਦਾ ਬਣ ਕੇ ਮੋਰੀ ਤੂੰ। ਸੌਦਾ ਪੱਤਾ ਲੈਣ ਲਈ ਅੱਜ ਮੱਲੋ ਚੋਰੀ ਤੂੰ। ਖਾਲੀ ਕਾਹਤੋਂ ਆ ਗਿਆ ਬੀਬਾ, ਦੱਸ ਦੇ ਮੈਨੂੰ ਵੇ। ਖਾਲੀ ਕਾਹਤੋਂ ਆ ਗਿਆ ਬੀਬਾ, ਦੱਸ ਦੇ ਮੈਨੂੰ ਵੇ। ਸੌ ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ। ਸੌ ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ। ਖਾਲੀ ਕਾਹਤੋਂ ਆ ਗਿਆ ਬੀਬਾ, ਦੱਸ ਦੇ ਮੈਨੂੰ ਵੇ। ਖਾਲੀ ਕਾਹਤੋਂ ਆ ਗਿਆ ਬੀਬਾ, ਦੱਸ ਦੇ ਮੈਨੂੰ ਵੇ। ਸੌ ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ। ਸੌ ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ।
ਕੀ ਦੱਸਾਂ ਹੱਡ ਬੀਤੀ, ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਇੱਕ ਕੁੜੀ, ਇੱਕ ਕੁੜੀ,
ਕੀ?
ਇੱਕ ਕੁੜੀ।
ਕੀ ਕੁਕੜੀ?
ਨਹੀਂ,
ਹਾਂ।
ਕੁੜੀ, ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ, ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ, ਦਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ, ਦਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ।
ਕਿਵੇਂ ਉਹ ਮੋਮੋ ਠਗਣੀ ਤੇਰੇ ਪਿੱਛੇ ਪੈ ਗਈ ਵੇ, ਕਿਵੇਂ ਉਹ ਮੋਮੋ ਠਗਣੀ ਤੇਰੇ ਪਿੱਛੇ ਪੈ ਗਈ ਵੇ, ਕਿਹੜੇ ਜਾਦੂ ਨਾਲ ਤੈਨੂੰ ਕੀਲ ਕੇ ਬਹਿ ਗਈ ਵੇ, ਕਿਹੜੇ ਜਾਦੂ ਨਾਲ ਤੈਨੂੰ ਕੀਲ ਕੇ ਬਹਿ ਗਈ ਵੇ। ਸਾਰੀ ਗੱਲ ਤੋਂ ਮੈਨੂੰ ਤੂੰ ਕਰਵਾ ਦੇ ਜਾਣੂ ਵੇ, ਸਾਰੀ ਗੱਲ ਤੋਂ ਮੈਨੂੰ ਤੂੰ ਕਰਵਾ ਦੇ ਜਾਣੂ ਵੇ, ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ, ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ।
ਇੱਕੋ ਸੀਟ ਤੇ, ਇੱਕੋ ਸੀਟ ਤੇ, ਇੱਕੋ ਸੀਟ ਤੇ ਬੈਠੇ, ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ, ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ, ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਮੈਂ ਮੈਂ
ਆ ਕੇ ਹਿੱਲੀ ਜਾਂਦਾ।
ਮੈਂ ਕੂਹਣੀ ਜਿਹੀ, ਮੈਂ ਕੂਹਣੀ ਜਿਹੀ ਮਾਰੀ, ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਭਾਬੀ, ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ।
ਫੇਰ
ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ, ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ।
ਮੰਨ ਲੈਨੀ ਆ ਤੇਰੀ ਜੇ ਦੋ ਟਿਕਟਾਂ ਲਈਏ ਵੇ, ਮੰਨ ਲੈਨੀ ਆ ਤੇਰੀ ਜੇ ਦੋ ਟਿਕਟਾਂ ਲਈਏ ਵੇ, ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ ਦਸ ਰੁਪਈਏ ਵੇ, ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ ਦਸ ਰੁਪਈਏ ਵੇ, ਤੂੰ ਬਾਕੀ ਕਿੱਥੇ ਖਰਚੇ ਜਾ ਕੇ ਸੱਜੇ ਖੱਬੇ ਵੇ, ਬਾਕੀ ਕਿੱਥੇ ਖਰਚੇ ਜਾ ਕੇ ਸੱਜੇ ਖੱਬੇ ਵੇ, ਜੇ ਸੌ ਚੋਂ ਦਸ ਕੱਢੀਏ ਪੂਰੇ ਬਚਦੇ ਨੱਬੇ ਵੇ, ਜੇ ਸੌ ਚੋਂ ਦਸ ਕੱਢੀਏ ਪੂਰੇ ਬਚਦੇ ਨੱਬੇ ਵੇ।
ਮੈਂ ਉਹਨੂੰ ਕਹਿ ਬੈਠਾ,
ਕੀ ਕਹਿ ਬੈਠਾ?
ਕਹਿ ਬੈਠਾ, ਉਹ ਕਹਿ ਬੈਠਾ,
ਕੀ? ਓਹੋ ਕੀ?
ਮੈਂ ਉਹਨੂੰ ਕਹਿ ਬੈਠਾ, ਆ ਕੋਈ ਸੇਵਾ ਕਰੀਏ ਨੀ।
ਸੇਵਾ ਨਾ ਸੇਵਾ ਬੱਸ 'ਚ ਕਰਨੀ ਸੀ।
ਹੋਰ ਕਿੱਥੇ ਜਾਂਦਾ ਫਿਰ ਮੈਂ ਉਸ ਵੇਲੇ?
ਮੈਂ ਉਹਨੂੰ ਕਹਿ ਬੈਠਾ ਆ ਕੋਈ ਸੇਵਾ ਕਰੀਏ ਨੀ, ਬੱਸ ਤੋਂ ਥੱਲੇ ਉਤਰ ਆਈ ਉਹ ਮੇਰੇ ਜਰੀਏ ਨੀ, ਬੱਸ ਤੋਂ ਥੱਲੇ ਉਤਰ ਆਈ ਉਹ ਮੇਰੇ ਜਰੀਏ ਨੀ। ਅੱਖ ਬਚਾ ਕੇ, ਅੱਖ ਬਚਾ ਕੇ ਹੋਟਲ ਵਿੱਚ, ਅੱਖ ਬਚਾ ਕੇ ਹੋਟਲ ਵਿੱਚ ਬੈਠੇ ਓਲੇ ਸੀ, ਅੱਖ ਬਚਾ ਕੇ ਹੋਟਲ ਵਿੱਚ ਜਾ ਬੈਠੇ ਓਲੇ ਸੀ। ਭਾਬੀ ਵੀਹਾਂ ਦਾ ਬਿੱਲ ਆ ਗਿਆ ਪੀਤੇ ਕੈਂਪੇ ਕੋਲੇ ਸੀ, ਵੀਹਾਂ ਦਾ ਬਿੱਲ ਆ ਗਿਆ ਪੀਤੇ ਕੈਂਪੇ ਕੋਲੇ ਸੀ।
ਚੁੱਪ ਕਾਸ ਤੋਂ ਹੋ ਗਏ ਦੱਬੀ ਚੱਲ ਕਹਾਣੀ ਤੂੰ, ਚੁੱਪ ਕਾਸ ਤੋਂ ਹੋ ਗਏ ਦੱਬੀ ਚੱਲ ਕਹਾਣੀ ਤੂੰ। ਮੈਨੂੰ ਦਿਓਰਾ ਐਵੇਂ ਨਾ ਅਨਪੜ੍ਹ ਜੀ ਜਾਣੀ ਤੂੰ, ਮੈਨੂੰ ਦਿਓਰਾ ਐਵੇਂ ਨਾ ਅਨਪੜ੍ਹ ਜੀ ਜਾਣੀ ਤੂੰ। ਮੈਂ ਤਾਂ ਹੀ ਖਹਿੜਾ ਛੱਡਣਾ ਜੇਕਰ ਸਹੀ ਗਿਣਾਵੇਂਗਾ, ਤਾਂ ਹੀ ਖਹਿੜਾ ਛੱਡਣਾ ਜੇਕਰ ਸਹੀ ਗਿਣਾਵੇਂਗਾ। ਬਾਕੀ ਬਚਦੇ ਸੱਤਰ ਕਿਹੜੇ ਖਾਤੇ ਪਾਵੇਂਗਾ, ਬਾਕੀ ਬਚਦੇ ਸੱਤਰ ਕਿਹੜੇ ਖਾਤੇ ਪਾਵੇਂਗਾ।
ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ, ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ।
ਉਹਨੇ ਕੀਤਾ?
ਜੋ ਕੁਛ ਕੀਤਾ ਉਹਨੇ ਹੀ ਕੀਤਾ, ਸੌ ਟਾਂਟੀ ਦੀ ਮੈਂ ਤਾਂ ਕੁਛ ਵੀ ਨਹੀਂ ਕੀਤਾ ਹੈਗਾ। ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ, ਤੀਹ ਤੇ ਪੰਜਾਂ ਦਾ ਲੈ ਲਿਆ ਉਹਨੇ ਸੁਰਖੀ ਪਾਊਡਰ ਨੀ, ਤੀਹ ਤੇ ਪੰਜਾਂ ਦਾ ਲੈ ਲਿਆ ਉਹਨੇ ਸੁਰਖੀ ਪਾਊਡਰ ਨੀ। ਬਾਕੀ ਕੱਲ ਗਣਾ ਦੂੰ ਐਵੇਂ ਕਿਉਂ ਘਬਰਾਉਣੀ ਏ, ਬਾਕੀ ਕੱਲ ਗਣਾ ਦੂੰ ਐਵੇਂ ਕਿਉਂ ਘਬਰਾਉਣੀ ਏ। ਜਾਣ ਵੀ ਦੇ ਹੁਣ ਭਾਬੀ ਕਾਹਤੋਂ ਰੌਲਾ ਪਾਉਣੀ ਏ, ਜਾਣ ਵੀ ਦੇ ਹੁਣ ਭਾਬੀ ਜੀ ਕਾਹਤੋਂ ਰੌਲਾ ਪਾਉਣੀ ਏ।
ਅੱਜ ਵਾਲਾ ਕੰਮ ਕੱਲ੍ਹ ਤੇ ਨਹੀਂ ਉਹ ਛੱਡਣਾ ਚਾਹੀਦਾ, ਅੱਜ ਵਾਲਾ ਕੰਮ ਕੱਲ੍ਹ ਤੇ ਨਹੀਂ ਉਹ ਛੱਡਣਾ ਚਾਹੀਦਾ। ਤੁਰ ਤੋਂ ਫੁਰਤੀ ਅੜਿਆ ਗੱਟਾ ਕੱਢਣਾ ਚਾਹੀਦਾ। ਜਾਂ ਤਾਂ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ, ਜਾਂ ਤਾਂ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ। ਨਹੀਂ ਤਾਂ ਬਚਦੇ ਪੈਂਤੀ ਮੇਰੀ ਤਲੀ ਤੇ ਧਰ ਦੇਵੇ, ਨਹੀਂ ਤਾਂ ਬਚਦੇ ਪੈਂਤੀ ਮੇਰੀ ਤਲੀ ਤੇ ਧਰ ਦੇਵੇ।
ਕਹਿੰਦੀ ਸਿਨਮੇ ਜਾਣਾ, ਹਾਂ ਕਹਿੰਦੀ ਸਿਨਮੇ ਜਾਣਾ, ਨਾ ਉਹ ਮੰਨੀ ਟਾਲਿਆ ਨੀ।
ਅੱਛਾ,
ਪੱਚੀ ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆਂ ਨੀ, ਪੂਰੇ ਪੱਚੀ ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆਂ ਨੀ। ਖਤਮ ਹੋਈ ਜਦ, ਖਤਮ ਹੋਈ ਜਦ, ਉਹ ਖਤਮ ਹੋਈ ਜਦ,
ਓਹੋ, ਕੀ ਖਤਮ ਹੋਈ?
ਉਹ ਉਹੀ ਜਿਹੜੀ ਦੇਖਣ ਗਏ ਸੀਗੇ।
ਕੀ ਦੇਖਣ ਗਏ ਸੀ?
ਮੈਨੂੰ ਮੈਨੂੰ ਕਹਿੰਦੀ ਨਾ, ਮੈਨੂੰ ਕਹਿੰਦੀ, ਮੈਨੂੰ ਕਹਿੰਦੀ, ਪਤਾ ਮੈਨੂੰ ਕੀ ਕਹਿੰਦੀ ਸੀ?
ਮੈਨੂੰ ਨਹੀਂ ਪਤਾ, ਤੂੰ ਦੱਸ।
ਮੈਨੂੰ ਕਹਿੰਦੀ ਨਾ, ਮੇਰੇ ਨੇੜੇ ਬੈਠ ਕੇ ਮੈਨੂੰ ਆ ਕੇ ਕਹਿੰਦੀ, ਮੈਂ ਪਤਾ ਭਾਬੀ ਪਹਿਲਾਂ ਕੀ ਕਹਿੰਦੀ ਸੀ?
ਹੁਣ ਦੱਸ ਵੀ ਦੇ ਕੀ ਕਹਿੰਦੀ ਸੀ?
ਪਹਿਲਾਂ ਮੈਨੂੰ ਕਹਿੰਦੀ ਕੰਨ ਨੇੜੇ ਨੂੰ ਕਰੀ, ਫਿਰ ਮੇਰੇ ਕੰਨ ਵਿੱਚ ਆ ਕੇ ਕਹਿੰਦੀ ਆ ਤੈਨੂੰ ਜਿਉਣੇ ਮੋੜ ਵਾਲਾ ਚਤਰਾ ਦਿਖਾ ਕੇ ਲਿਆਵਾਂ। ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ, ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ।
ਫੇਰ?
ਦਸਾਂ ਰੁਪਈਆਂ ਦੀ ਫਿਰ ਚਾਹ ਨਾਲ ਬਰਫੀ ਖਾ ਗਏ, ਦਸਾਂ ਰੁਪਈਆਂ ਦੀ ਫਿਰ ਚਾਹ ਨਾਲ ਬਰਫੀ ਖਾ ਗਏ ਸੀ।
ਸੋਚਿਆ ਹੋਣਾ ਦਿਉਰਾ ਤੂੰ ਅੱਜ ਮੁਰਗੀ ਲੱਭੀ ਵੇ। ਸੋਚਿਆ ਹੋਣਾ, ਸੋਚਿਆ ਹੋਣਾ ਨਾ, ਸੋਚਿਆ ਹੋਣਾ ਨਾ, ਸੋਚਿਆ ਹੋਣਾ ਦਿਉਰਾ ਤੂੰ ਅੱਜ ਮੁਰਗੀ ਲੱਭੀ ਵੇ। ਤੇਰੇ ਵਰਗੇ ਉਹਨਾਂ ਨੂੰ ਨਿੱਤ ਮਿਲਦੇ ਛੱਪੀ ਵੇ, ਤੇਰੇ ਵਰਗੇ ਉਹਨਾਂ ਨੂੰ ਨਿੱਤ ਮਿਲਦੇ ਛੱਪੀ ਵੇ। ਤੂੰ ਤਾਂ ਖਰਚਾ ਕਰਕੇ ਕਰਦੀ ਬੱਲੇ ਬੱਲੇ ਵੇ, ਤੂੰ ਤਾਂ ਖਰਚਾ ਕਰਕੇ ਕਰਦੀ ਬੱਲੇ ਬੱਲੇ ਵੇ। ਦੱਸ ਭਲਾ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ, ਦੱਸ ਭਲਾ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ।
ਪੱਲੇ ਕੀ ਪਾਉਣਾ ਸੀ ਮਗਰੋਂ ਕੱਲਿਆਂ ਛੋੜ ਗਈ, ਭਰੀ ਭੀੜ ਵਿੱਚ ਪਤਾ ਨਹੀਂ ਕਿੱਥੇ ਪੱਤੇ ਤੋੜ ਗਈ, ਭਰੀ ਭੀੜ ਵਿੱਚ ਪਤਾ ਨਹੀਂ ਕਿੱਥੇ ਪੱਤੇ ਤੋੜ ਗਈ। ਉਹ ਖਾਕੀ ਨੰਗ ਬਣਾ ਗਈ ਨਾ ਕੁਝ ਰਿਹਾ ਬਕਾਇਆ ਨੀ, ਖਾਕੀ ਨੰਗ ਬਣਾ ਗਈ ਨਾ ਕੁਝ ਰਿਹਾ ਬਕਾਇਆ ਨੀ। ਕਰਦੀ ਕਿਰ ਤੇਰਾ ਦਿਓਰ ਭਾਬੀ ਪੈਦਲ ਆਇਆ ਨੀ, ਕਰ ਬਿਕਰ ਮਹਿਰਾਜ ਵਾਲੀਆ ਪੈਦਲ ਆਇਆ ਨੀ।